ਅੱਜ ਦਾ ਮੁੱਦਾ ਜਿਹੜਾ ਬਹੁਤ ਹੀ ਅਹਿਮ, ਕਿਉਂਕਿ ਪਿਛਲੇ ਤਕਰੀਬਨ ਜੇ ਦੇਖਿਆ ਜਾਵੇ ਤਾਂ ਪੰਜ ਤੋਂ ਸੱਤ ਸਾਲਾਂ ਦੇ ਵਕਫੇ ਦੇ ਦੌਰਾਨ ਜਿਹੜਾ ਉਹ ਸੰਗਰੂਰ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਕਿਉਂਕਿ ਅਸੀਂ ਸੰਗਰੂਰ ਦੇ ਵਿੱਚ ਬੈਠੇ ਹਾਂ ਤਾਂ ਸਭ ਤੋਂ ਪਹਿਲਾਂ ਸੰਗਰੂਰ ਦੀ ਗੱਲ ਕਰਾਂਗੇ ਕਿ ਮੈਡੀਕਲ ਕਾਲਜ ਜਿਹੜਾ ਹੈ, ਇੱਥੇ ਮੈਡੀਕਲ ਕਾਲਜ ਦੇ ਨਾਂ ਤੇ ਬੜੀ ਵੱਡੀ ਸਿਆਸਤ ਇੱਕ ਚੱਲ ਰਹੀ ਹੈ ਤੇ ਨਾਲ ਨਾਲ ਜਿਹੜਾ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਵੀ ਕੀਤਾ ਜਾਂਦਾ। ਇਹ ਮੈਡੀਕਲ ਕਾਲਜ ਜਿਹੜਾ ਪਹਿਲਾਂ ਸਿੰਗਲਾ ਸਾਹਿਬ ਦੇ ਟਾਈਮ ਤੇ ਘਾਬਦਾਂ ਵਿਖੇ ਉਹਦਾ ਨੀਂਹ ਪੱਥਰ ਰੱਖਿਆ ਗਿਆ, ਪਰ ਉਹ ਪੂਰ ਨਹੀਂ ਚੜ੍ਹਿਆ। ਫਿਰ ਉਸ ਤੋਂ ਬਾਅਦ ਸਾਡੇ ਮਾਣਯੋਗ ਬਹੁਤ ਹੀ ਉਦਮੀ ਕਹਿ ਸਕਦੇ ਹਾਂ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ, ਮਾਣਯੋਗ ਭਗਵੰਤ ਮਾਨ ਜੀ ਨੇ ਜਿਹੜਾ ਮਸਤੂਆਣਾ ਸਾਹਿਬ ਵਿਖੇ ਇਹਦਾ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਤੇ ਉਸ ਤੋਂ ਬਾਅਦ ਉੱਥੇ ਵੀ ਰੱਖਿਆ ਉਸ ਜਗ੍ਹਾ ਤੇ ਜਿੱਥੇ ਜਿਹੜੀ ਜ਼ਮੀਨ ਦਾ ਕੋਈ ਵਿਵਾਦ ਚੱਲਦਾ ਸੀ ਪਿਛਲੇ ਚਾਲੀ ਸਾਲਾਂ ਤੋਂ। ਤੇ ਪੰਜਾਬ ਦੇ ਵਿੱਚ ਉਹਨਾਂ ਨੇ ਸੋਲਾਂ ਮੈਡੀਕਲ ਕਾਲਜ ਅਨਾਉਂਸ ਕੀਤੇ ਸੀ ਤੇ ਸੋਲਾਂ ਦੇ ਵਿੱਚੋਂ ਅੱਜ ਤੱਕ ਇੱਕ ਵੀ ਮੈਡੀਕਲ ਕਾਲਜ ਦੀ ਕਿਸੇ ਦੀ ਕੋਈ ਕੰਧ ਨਹੀਂ ਖਿੱਚੀ ਗਈ। ਇਹ ਗੱਲ ਤੁਸੀਂ ਵੀ ਜਾਣਦੇ ਹੋ, ਸਾਰਾ ਪੰਜਾਬ ਜਾਣਦਾ। ਪਰੰਤੂ ਚਰਚਾ ਜਿਹੜੀ ਹੈ ਉਹ ਇਕੱਲੇ ਸੰਗਰੂਰ ਮਸਤੂਆਣਾ ਸਾਹਿਬ ਮੈਡੀਕਲ ਕਾਲਜ ਦੀ ਹੁੰਦੀ ਹੈ ਤੇ ਚਰਚਾ ਦੇ ਵਿੱਚ ਕਈ ਧਰਨੇ ਮੁਜ਼ਾਹਰੇ ਵੀ ਹੋ ਰਹੇ ਨੇ ਤੇ ਜਦੋਂ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ ਉਦੋਂ ਉਦੋਂ ਉਹ ਇਲੈਕਸ਼ਨ ਦੇ ਵਿੱਚ ਉਹ ਫਿਰ ਮੁੱਦਾ ਭਖਦਾ ਜਾਂਦਾ ਹੈ। ਤੇ ਹੁਣ ਜਿਹੜੀ ਲੇਟੈਸਟ ਜਿਹੜੀ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੱਕ ਸਾਲ ਦੇ ਵਿੱਚ ਅਸੀਂ ਮੈਡੀਕਲ ਕਾਲਜ ਬਣਾ ਕੇ ਤਿਆਰ ਕਰ ਦਾਂਗੇ, ਤਾਂ ਹੁਣ ਇੱਕ ਚੀਜ਼ ਦੇਖੋ, ਇੱਕ ਸਾਲ ਤਾਂ ਛੱਡੋ, ਤਿੰਨ ਤੀਜਾ ਸਾਲ ਪੂਰਾ ਹੋਣ ਨੂੰ ਆ ਗਿਆ, ਪਰ ਨਾਲ ਨਾਲ ਮਸਤੂਆਣਾ ਸਾਹਿਬ ਦਾ ਨਾ ਤਾਂ ਮਸਲਾ ਹੱਲ ਕੀਤਾ, ਜਦ ਕਿ ਸ਼੍ਰੋਮਣੀ ਅਕਾਲੀ ਦਲ ਅਸੀਂ ਜਿੰਨੇ ਬੈਠੇ ਹਾਂ ਅੱਜ ਵੀ ਅਸੀਂ ਕਹਿੰਦੇ ਹਾਂ ਕਿ ਮੈਡੀਕਲ ਕਾਲਜ ਤੇ ਹਸਪੀਟਲ ਜਿਹੜਾ ਹੈ ਉਹ ਮਸਤੂਆਣਾ ਸਾਹਿਬ ਬਣਨਾ ਚਾਹੀਦਾ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਤੇ ਨਹੀਂ ਤਾਂ ਉੱਥੇ ਸਰਕਾਰ ਦੀ ਵੀ ਜਗ੍ਹਾ ਪਈ ਹੈ ਤਾਂ ਉੱਥੇ ਉਹ ਬਣਾ ਸਕਦੇ ਨੇ। ਪਰ ਹੁਣ ਜਮਾ ਲੇਟੈਸਟ ਤੁਹਾਡੀਆਂ ਖਬਰਾਂ ਤੋਂ ਵੀ ਪਤਾ ਲੱਗਿਆ, ਸਾਡੇ ਪੱਤਰਕਾਰ ਸਾਹਿਬਾਨ ਵੀਰਾਂ ਦੀ ਖਬਰਾਂ ਤੋਂ, ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰਪੋਜ਼ਲ ਗਈ ਹੈ ਜਿਹੜੀ ਕਿ ਜਿਹਦੇ ਡੀਸੀ ਸਾਹਿਬ ਨੇ ਕਿਹਾ ਕਿ ਤਕਰੀਬਨ ਫਾਈਨਲ ਹੈ ਇਹ, ਤੇ ਉਹ ਪ੍ਰਪੋਜ਼ਲ ਜਿਹੜੀ ਹੈ ਮੈਡੀਕਲ ਕਾਲਜ ਨੂੰ ਖੇੜੀ ਵਿਖੇ ਬਣਾਇਆ ਜਾ ਰਿਹਾ, ਜਿਹੜਾ ਸੰਗਰੂਰ ਤੋਂ ਤਕਰੀਬਨ ਅੱਠ ਤੋਂ ਨੌਂ ਕਿਲੋਮੀਟਰ, ਅੱਠ ਕਿਲੋਮੀਟਰ ਦੇ ਕਰੀਬ ਡਿਸਟੈਂਸ ਪੈਂਦਾ ਹੈ ਜੇ ਆਪਾਂ ਸੰਗਰੂਰ ਦੇ ਮਿਡਲ ਤੋਂ ਲਾਈਏ ਤਾਂ। ਖੇੜੀ ਵਿਖੇ ਹੁਣ ਮੈਡੀਕਲ ਕਾਲਜ ਦਾ ਨਵੇਂ ਦਾ ਨੀਂਹ ਪੱਥਰ ਰੱਖਿਆ ਜਾਊਗਾ ਤੇ ਉਹ ਬਾਗਬਾਨੀ ਵਿਭਾਗ ਦੀ ਜਿਹੜੀ ਜਗ੍ਹਾ ਹੈ, ਪਹਿਲੀ ਗੱਲ ਤਾਂ ਜਿਹੜੇ ਪੰਜਾਬ ਦੇ ਵਿੱਚ ਐਨਵਾਇਰਮੈਂਟ ਦੀ ਗੱਲ ਕਰਦੇ ਸੀ, ਸਭ ਤੋਂ ਪਹਿਲਾਂ ਤਾਂ ਉਹਨੇ ਬਾਗਬਾਨੀ ਵਾਲੀ ਜਗ੍ਹਾ ਲਈ। ਦੂਜਾ ਹੁਣ ਇੱਕ ਜਿਹੜਾ ਨਵਾਂ ਨੀਂਹ ਪੱਥਰ, ਜਿਹੜਾ ਤੀਜਾ ਨੀਂਹ ਪੱਥਰ ਮੈਡੀਕਲ ਕਾਲਜ ਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਤੀਜਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ।
ਤੇ ਮੈਂ ਇੱਥੇ ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਜਿਹੜਾ ਅੱਜ ਦੇ ਟਾਈਮ ਦਾ ਖੜਾ ਹੋ ਰਿਹਾ ਹੈ, ਮੈਡੀਕਲ ਕਾਲਜ ਦਾ ਤੁਸੀਂ ਬਣਾਓ, ਅਸੀਂ ਜੀ ਆਇਆਂ ਸਾਡੇ ਵੱਲੋਂ ਉਸ ਗੱਲ ਦਾ ਅਸੀਂ ਧੰਨਵਾਦ ਵੀ ਕਰਾਂਗੇ ਤੇ ਸਰਕਾਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵਾਂਗੇ ਕਿ ਮੈਡੀਕਲ ਕਾਲਜ ਇਹ ਸਰਕਾਰ ਸੰਗਰੂਰ ਦੇ ਵਿੱਚ ਬਣਾ ਦੇ। ਪਰੰਤੂ ਬਣਾਉਣ ਵਾਲਾ ਮੈਡੀਕਲ ਕਾਲਜ ਪਤਾ ਨਹੀਂ ਕਿਹੜੇ ਬੰਦੇ ਇਹਨਾਂ ਨੂੰ ਸਲਾਹ ਦਿੰਦੇ ਨੇ ਜਾਂ ਮੁੱਖ ਮੰਤਰੀ ਸਾਹਿਬ ਇੰਨੇ ਜ਼ਿਆਦਾ ਸਿਆਣੇ ਤੇ ਪੜ੍ਹੇ ਲਿਖੇ ਨੇ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੈਡੀਕਲ ਕਾਲਜ ਤਾਂ ਕਹਿੰਦੇ ਜੀ ਖੇੜੀ ਵਿਖੇ ਬਣੂਗਾ, ਪਰ ਉਹਦੇ ਜਿਹੜਾ ਹਸਪੀਟਲ ਹੈ ਮੈਡੀਕਲ ਕਾਲਜ ਦਾ, ਉਹ ਮਸਤੂਆਣਾ ਸਾਹਿਬ ਵਿਖੇ ਬਣੂਗਾ। ਤੁਸੀਂ ਮੈਡੀਕਲ ਕਾਲਜ ਤੇ ਹਸਪੀਟਲ ਮਸਤੂਆਣਾ ਸਾਹਿਬ ਵਿਖੇ ਕਿਉਂ ਨਹੀਂ ਬਣਾਉਂਦੇ, ਜਾਂ ਇੱਕ ਜਗ੍ਹਾ ਹੀ ਮੈਡੀਕਲ ਕਾਲਜ ਤੇ ਹਸਪੀਟਲ ਕਿਉਂ ਨਹੀਂ ਬਣਾਉਂਦੇ? ਅੱਜ ਪੰਜਾਬ ਦੇ ਵਿੱਚ ਤੁਸੀਂ ਪਟਿਆਲਾ, ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ, ਫਰੀਦਕੋਟ, ਜਲੰਧਰ, ਮੋਹਾਲੀ, ਲੁਧਿਆਣਾ, ਜਿੱਥੇ ਜਿੱਥੇ ਮੈਡੀਕਲ ਕਾਲਜ ਨੇ, ਮੈਡੀਕਲ ਕਾਲਜ ਤੇ ਹਸਪੀਟਲ ਇਕੱਠੇ ਨੇ। ਸ਼ਾਇਦ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤਾਂ ਜਾਂ ਜਿਹੜੇ ਅਫਸਰ ਸਾਹਿਬਾਨ ਇਸ ਚੀਜ਼ ਤੇ ਵਰਕਿੰਗ ਕਰ ਰਹੇ ਨੇ, ਮੇਰੀ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਮੈਡੀਕਲ ਦਾ ਕਰਿਕੂਲਮ ਜ਼ਰੂਰ ਪੜ੍ਹਿਆ ਕਰੋ। ਸੈਕੰਡ ਈਅਰ ਤੋਂ ਲੈ ਕੇ third year, fourth year, resident ਜਾਂ ਜਿੰਨੇ ਵੀ ਐਮ ਡੀ ਐਮ ਐਸ ਕਰਨ ਵਾਲੇ ਬੱਚੇ ਨੇ, ਉਹਨਾਂ ਦੇ ਜਿੱਥੇ ਥਿਓਰੇਟੀਕਲ ਕਲਾਸਾਂ ਨੇ, ਨਾਲ ਹੀ ਸੇਮ ਡੇ ਦੇ ਵਿੱਚ ਪ੍ਰੈਕਟੀਕਲ ਵੀ ਹੁੰਦੇ ਨੇ ਤੇ ਉਹ ਮਰੀਜ਼ਾਂ ਦੇ ਕੋਲੇ ਜਾ ਕੇ ਪ੍ਰੈਕਟੀਕਲ ਉਹ ਹਸਪੀਟਲ ਦੇ ਵਿੱਚ ਹੁੰਦੇ। ਹੁਣ ਮੈਂ ਇੱਥੇ ਸਵਾਲ ਮੇਰਾ ਇਹ ਹੈ ਕਿ ਜੇ ਬੱਚਾ ਪਹਿਲੀ ਕਲਾਸ ਸਵੇਰੇ ਨੌ ਵਜੇ ਤੋਂ ਦਸ ਵਜੇ ਤੱਕ ਲਾ ਕੇ ਕਿ ਦਸ ਵਜੇ ਤੋਂ ਗਿਆਰਾਂ ਜੇ ਪ੍ਰੈਕਟੀਕਲ ਕਰਨਾ, ਫਿਰ ਉਹ ਖੇੜੀ ਤੋਂ ਮਸਤੂਆਣਾ ਸਾਹਿਬ ਜਾਇਆ ਕਰੂਗਾ। ਉਹ ਪੰਦਰਾਂ ਕਿਲੋਮੀਟਰ ਦਾ ਡਿਸਟੈਂਸ ਕਵਰ ਕਰਕੇ ਉਸ ਮੈਡੀਕਲ ਕਾਲਜ 'ਚ ਇੱਕ ਪ੍ਰੈਕਟੀਕਲ ਦੀ ਕਲਾਸ ਲਾਉਣ ਲਈ ਜਾਊਗਾ, ਜਿਹਦਾ ਆਉਣ ਜਾਣ ਦਾ ਟਾਈਮ ਹੀ ਘੱਟੋ ਘੱਟ ਘੰਟਾ ਲੱਗਣਾ। ਕੀ ਕਦੇ ਟੈਕਨੀਕਲੀ ਇਹ ਬੰਦਿਆਂ ਨੇ ਇਹਨਾਂ ਨੇ ਕਦੇ ਸੋਚਿਆ ਨਹੀਂ ਹੈਗਾ ਇਹ ਗੱਲ ਨੂੰ? ਕਿ ਕਦੇ ਮੈਨੂੰ ਮੈਨੂੰ ਸਮਝ ਨਹੀਂ ਇਸ ਚੀਜ਼ ਦੀ ਸਾਨੂੰ ਆ ਰਹੀ ਕਿ ਇਹ ਲੋਕ ਕਰ ਕੀ ਰਹੇ ਨੇ। ਸਿਰਫ ਮਸਲਾ ਕਿੱਥੇ ਹੈ ਕਿ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਜਾਊਗਾ, ਉਸ ਤੋਂ ਬਾਅਦ ਇਹਦੇ ਤੇ ਇੱਕ ਮੁੱਦਾ ਬਣੂਗਾ, ਕਿਉਂਕਿ ਇਹਦੂ ਬਾਅਦ ਅਗਲੀ ਸਿਆਸਤ ਇਹ ਵੀ ਹੋਣੀ ਹੈ ਕਿ ਜੀ ਉੱਥੇ ਦਰਖਤ ਕੱਟੇ ਜਾ ਰਹੇ ਨੇ, ਫਿਰ ਇਹ ਕਹਿਣਗੇ ਜੀ ਦੇਖੋ ਸਾਨੂੰ ਐਨਜੀਟੀ ਦੀ ਪਰਮਿਸ਼ਨ ਨਹੀਂ ਮਿਲਦੀ ਜੀ, ਸਾਨੂੰ ਇਹ ਬਾਗਬਾਨੀ ਵਿਭਾਗ ਦੀ ਜਗ੍ਹਾ ਜੀ, ਇੱਥੇ ਫਲਾਣਾ ਜੀ, ਇਸ ਕਰਕੇ ਸਮਾਂ ਨਿਕਲਦਾ ਜਾਊਗਾ ਤੇ ਅਗਲੇ ਦੋ ਸਾਲ ਵੀ ਐਂ ਗੱਪਾਂ ਦੇ ਵਿੱਚ ਪੂਰੇ ਹੋ। ਅਸੀਂ ਅੱਜ ਸਟੇਜ ਤੋਂ ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇੱਕੋ ਹੈ ਕਿ ਕਿਰਪਾ ਕਰਕੇ ਡਿਪਟੀ ਕਮਿਸ਼ਨਰ ਸੰਗਰੂਰ, ਪੰਜਾਬ ਦੇ ਸਿਹਤ ਮੰਤਰੀ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਿਨ੍ਹਾਂ ਦਾ ਇਹ ਜ਼ਿਲ੍ਹਾ ਹੈ, ਕਿਰਪਾ ਕਰਕੇ ਇੱਥੇ ਸੰਗਰੂਰ 'ਚ ਮੈਡੀਕਲ ਕਾਲਜ ਬਣਾਓ। ਇੱਥੇ ਨਹੀਂ, ਪੰਜਾਬ ਦੇ ਜਿਹੜੇ ਹੋਰ ਪੰਦਰਾਂ ਨੇ ਉਹ ਵੀ ਬਣਾਓ, ਪਰੰਤੂ ਟੈਕਨੀਕਲੀ ਜ਼ਰੂਰ ਦੇਖ ਕੇ ਬਣਾਓ। ਤੁਸੀਂ ਇਹ ਚੀਜ਼ ਮੈਂ ਫੇਰ ਬਾਰ-ਬਾਰ ਕਹਿਣਾ ਕਿ ਐਡੀ ਨਲਾਇਕੀ ਕਿ ਤੁਸੀਂ ਪੰਦਰਾਂ ਕਿਲੋਮੀਟਰ ਇੱਕ ਪ੍ਰੈਕਟੀਕਲ ਕਲਾਸ ਲਾਉਣ ਲਈ ਬੱਚਿਆਂ ਨੂੰ ਬੁਲਾਓਗੇ ਤੇ ਮੈਡੀਕਲ ਕਾਲਜ ਦਾ ਮੁੱਦਾ। ਅੱਜ ਮੈਂ ਤੁਹਾਡੇ ਜ਼ਰੀਏ ਇਹ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਜੋ ਕਰਨਾ ਹੈ ਮੁੱਦਾ ਨਾ ਬਣਾਓ, ਅਸਲ 'ਚ ਉਹਨੂੰ ਅਮਲ 'ਚ ਲਿਆਓ।
ਉਹਨੂੰ ਅਸਲ ਮੈਡੀਕਲ ਕਾਲਜ ਬਣਾਓ। ਪਿਛਲੇ ਤਿੰਨ ਸਾਲਾਂ ਤੋਂ ਲੋਕ ਸੰਗਰੂਰ ਦੇ ਜਿਹੜੇ ਨੇ ਇਸ ਚੀਜ਼ ਦੀ ਉਡੀਕ ਕਰ ਰਹੇ ਨੇ। ਮਸਤੂਆਣਾ ਸਾਹਿਬ ਵਿਖੇ ਅੱਜ ਵੀ ਤੁਸੀਂ ਉੱਥੇ ਜਿਹੜੇ ਬੰਦੇ ਬੈਠੇ ਨੇ, ਜਦ ਕਿ ਬਹੁਤਾਤ ਦੇ ਵਿੱਚ ਲੋਕਾਂ ਨੂੰ ਸਮਝ ਆ ਗਈ ਤੇ ਉਹ ਉੱਥੋਂ ਉੱਠ ਉੱਠ ਕੇ ਚਲੇ ਗਏ ਨੇ, ਪਰੰਤੂ ਅੱਜ ਵੀ ਮੈਂ ਉਹ ਧਰਨੇ ਵਾਲਿਆਂ ਨੂੰ ਵੀ ਕਹਿਣਾ ਕਿ ਵੀਰ ਮੇਰਿਓ, ਤੁਸੀਂ ਉੱਥੇ ਲਾਈ ਬੈਠੇ ਹੋ ਧਰਨਾ, ਤੇ ਤੁਸੀਂ ਤੁਹਾਡੇ ਕੋਲੇ ਤਾਂ ਮੈਡੀਕਲ ਕਾਲਜ ਤੇ ਰਿਸਰਚ ਸੈਂਟਰ ਦੀ ਗੱਲ ਹੋਈ ਸੀ, ਨਾਲ ਕਹਿੰਦੇ ਸੀ ਹਸਪੀਟਲ ਬਣਾਊਗਾ ਭਗਵੰਤ ਮਾਨ, ਤੇ ਤੁਸੀਂ ਹੁਣ ਫਿਰ ਤੁਹਾਡਾ ਮੁੱਦਾ ਕਿੱਥੇ ਗਿਆ? ਹੁਣ ਉਹਨਾਂ ਨੂੰ ਮੈਂ ਪੁੱਛਦਾ ਕਿ ਤੁਹਾਡਾ ਮੁੱਦਾ ਕਿੱਥੇ ਗਿਆ? ਤੁਸੀਂ ਕੀ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੀ ਬੋਲਣਾ ਸੀ? ਅੱਜ ਜੇ ਭਗਵੰਤ ਮਾਨ ਇੱਥੋਂ ਮਸਤੂਆਣਾ ਸਾਹਿਬ ਤੋਂ ਜੇ ਖੇੜੀ ਵਿਖੇ ਮੈਡੀਕਲ ਕਾਲਜ ਦੀ ਪੱਚੀ ਕਿੱਲੇ